ਬਹੁਤ ਲੋਕਾਂ ਨੂੰ ਆਦਤ ਹੁੰਦੀ ਆ ਪਿੱਠ ਪਿੱਛੇ ਵਾਰ ਕਰਨ। ਪਿੱਠ ਪਿੱਛੇ ਵਾਰ ਕਰਨਾ ਕਾਇਰਤਾ ਦਾ ਕੰਮ ਹੁੰਦਾ ਗਾ। ਕਦੇ ਵੀ ਪਿੱਠ ਪਿੱਛੇ ਵਾਰ ਨਹੀਂ ਕਰਨਾ ਚਾਹੀਦਾ। ਆਜੋ ਆਪਾਂ ਇਸ ਕਹਾਣੀ ਦੇ ਤੌਰ 'ਤੇ ਸਮਝਦੇ ਹਾਂ ਵੀ ਪਿੱਠ ਪਿੱਛੇ ਵਾਰ ਕਿਉਂ ਨਹੀਂ ਕਰਨਾ ਚਾਹੀਦਾ। ਇੱਕ ਪਿੰਡ ਵਿੱਚ ਦੋ ਪੱਕੇ ਦੋਸਤ ਰਹਿੰਦੇ ਸਨ। ਇੱਕ ਦਾ ਨਾਂ ਜਸਪ੍ਰੀਤ ਤੇ ਦੂਜੇ ਦਾ ਨਾਂ ਮਨਦੀਪ ਸੀ। ਦੋਵੇਂ ਛੋਟੀ ਉਮਰ ਤੋਂ ਹੀ ਇੱਕ ਦੂਜੇ ਨਾਲ ਖੇਡਦੇ, ਪੜ੍ਹਦੇ, ਹਰ ਰਾਜ਼ ਦੀ ਗੱਲ ਦਾ ਸਾਂਝਾ ਕਰਦੇ। ਪਿੰਡ ਵਿੱਚ ਹਰ ਕੋਈ ਉਹਨਾਂ ਦੀ ਦੋਸਤੀ ਨੂੰ ਬਹੁਤ ਮਿਸਾਲ ਸਮਝਦਾ। ਇੱਕ ਦਿਨ ਜਸਪ੍ਰੀਤ ਨੂੰ ਇੱਕ ਵੱਡੀ ਨੌਕਰੀ ਦਾ ਮੌਕਾ ਮਿਲਦਾ ਹੈ, ਪਰ ਉਸ ਦੀ ਨੌਕਰੀ ਮਨਦੀਪ ਵੀ ਉਮੀਦਵਾਰ ਹੁੰਦਾ ਹੈ। ਦੋਨਾਂ ਨੂੰ ਪਤਾ ਨਹੀਂ ਹੁੰਦਾ ਕਿ ਇੱਕੋ ਜਗ੍ਹਾ ਲਈ ਦੋਨੋਂ ਦੀ ਚੋਣ ਹੋ ਰਹੀ ਹੈ। ਮਨਦੀਪ ਨੂੰ ਪਤਾ ਲੱਗ ਜਾਂਦਾ ਹੈ ਕਿ ਜਸਪ੍ਰੀਤ ਵੀ ਉਮੀਦਵਾਰ ਹੈ। ਉਹ ਥੋੜ੍ਹਾ ਡਰ ਜਾਂਦਾ ਹੈ ਕਿ ਜੇ ਜਸਪ੍ਰੀਤ ਚੁਣਿਆ ਗਿਆ ਤਾਂ ਉਸ ਦਾ ਸੁਪਨਾ ਅਧੂਰਾ ਰਹਿ ਜਾਵੇਗਾ। ਉਸ ਨੇ ਜਸਪ੍ਰੀਤ ਦੀ ਜ਼ਿੰਦਗੀ ਕੁਝ ਨਿੱਜੀ ਜਾਣਕਾਰੀ ਈਮੇਲ ਰਾਹੀਂ ਕੰਪਨੀ ਨੂੰ ਭੇਜ ਦਿੱਤੀ। ਛੁਪੇ ਰੂਪ ਵਿੱਚ। ਕੰਪਨੀ ਨੂੰ ਇਹ ਲੱਗਦਾ ਹੈ ਕਿ ਜਸਪ੍ਰੀਤ ਵਿਸ਼ਵਾਸਯੋਗ ਨਹੀਂ ਹੈ ਤੇ ਉਸ ਨੂੰ ਰੱਦ ਕਰ ਦਿੰਦੇ ਨੇ। ਜਸਪ੍ਰੀਤ ਹੈਰਾਨ ਹੋ ਜਾਂਦਾ ਹੈ ਤੇ ਸਮਝਦਾ ਹੈ, ਇਹ ਕੀ ਹੋਇਆ? ਕਈ ਦਿਨਾਂ ਬਾਅਦ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮਨਦੀਪ ਨੇ ਪਿੱਠ ਪਿੱਛੇ ਵਾਰ ਕੀਤਾ ਹੈ। ਜਸਪ੍ਰੀਤ ਰੋਣਾ ਤਾਂ ਚਾਹੁੰਦਾ ਸੀ, ਪਰ ਉਹ ਮਨਦੀਪ ਕੋਲ ਜਾਂਦਾ ਹੈ ਤੇ ਕਹਿੰਦਾ, "ਮਨਦੀਪ, ਦੋਸਤੀ ਉਦੋਂ ਹੀ ਖੂਬਸੂਰਤ ਹੁੰਦੀ ਹੈ ਜਦ ਉਹ ਸੱਚਾਈ ਤੇ ਭਰੋਸੇ ਉੱਤੇ ਟਿਕੀ ਹੋਵੇ। ਨੌਕਰੀ ਵੱਡੀ ਨਹੀਂ, ਦਿਲ ਵੱਡਾ ਹੋਣਾ ਚਾਹੀਦਾ।" ਮਨਦੀਪ ਸ਼ਰਮਿੰਦਾ ਹੋ ਜਾਂਦਾ ਹੈ, ਅੱਗੇ ਵਧ ਕੇ ਮਾਫ਼ੀ ਮੰਗਦਾ। ਜਸਪ੍ਰੀਤ ਇੱਕ ਹੋਰ ਨੌਕਰੀ 'ਚ ਚਮਕ ਜਾਂਦਾ ਹੈ ਤੇ ਮਨਦੀਪ ਨੂੰ ਸਮਝ ਆ ਜਾਂਦੀ ਹੈ ਕਿ ਜਿੱਤ ਨਾਲੋਂ ਵੱਧ ਕੇ ਦੋਸਤੀ ਦੀ ਕੀਮਤ ਹੁੰਦੀ ਹੈ, ਪਰ ਪਿੱਠ ਪਿੱਛੇ ਵਾਰ ਕਰਨਾ ਸਿਰਫ਼ ਖੋਟ ਹੀ ਦਿੰਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦੇ ਪਿੱਠ ਪਿੱਛੇ ਵਾਰ ਨਾ ਕਰੋ। ਵਿਸ਼ਵਾਸ ਇੱਕ ਅਜਿਹਾ ਧਾਗਾ ਹੈ ਜੋ ਟੁੱਟ ਜਾਵੇ ਤਾਂ ਦੁਬਾਰਾ ਨਹੀਂ ਜੁੜਦਾ।